ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਉਹ ਅੱਜ ਸਾਡੇ ਕੋਲ ਇੱਕ ਬੰਦ ਪਾਰਸਲ ਆਇਆ ਜੀ RASIYA ਦਾ, ਉਹ ਵੀ ਅਸੀਂ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ, ਪਰ ਕੱਲਾ ਕੱਲਾ ਪੀਸ ਅਸੀਂ ਤੁਹਾਨੂੰ ਕੱਲ ਦਿਖਾਵਾਂਗੇ ਜੀ। ਇਸ ਤੋਂ ਬਾਅਦ ਸਾਡੇ ਕੋਲ DASS ਦੇ ਕੱਟ ਪੀਸ ਹੈ, ਉਹ ਅਸੀਂ ਤੁਹਾਨੂੰ ਓਪਨ ਕਰਕੇ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ। ਤੇ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਐਦਾਂ ਦੇ ਸਾਡੇ ਕੋਲੋਂ ਪੀਸ ਬਾਈ ਕਰਨੇ ਆ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ, ਠੀਕ ਹੈ, ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮੇਰੀ ਵੀਡੀਓ ਦਾ ਮਿਲ ਸਕੇ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਐਦਾਂ ਦੇ ਪੀਸ ਲੈਣੇ ਆ ਜੀ, ਤਾਂ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਪੂਰਾ ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪਊਗਾ ਜੀ। ਠੀਕ ਹੈ ਜੀ, ਪੂਰਾ ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪੈਣਾ ਤੁਹਾਨੂੰ। ਤੇ ਜੇ ਤੁਸੀਂ ਓਵਰ ਬ੍ਰਿਜ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ, ਤਾਂ ਫਸਟ ਗਲੀ ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਠੀਕ ਹੈ ਜੀ, ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਪੂਰਾ ਓਵਰ ਬ੍ਰਿਜ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ। ਰਾਈਟ ਸਾਈਡ ਆ ਕੇ ਤੁਸੀਂ ਪੁਲ ਦੇ ਨੀਚੇ ਵਾਪਸ ਆਉਣਾ ਜੀ। ਸਭ ਤੋਂ ਪਹਿਲਾਂ ਜਿਹੜੀ ਗਲੀ ਵਾਪਸ ਆਉਣੀ ਹੈ ਜੀ, ਉਹਦੇ ਚ ਐਂਟਰ ਕਰਕੇ ਸਾਡੀ ਸ਼ਾਪ ਹੈ। RASIYA ਬ੍ਰਾਂਡ ਦੇ ਤੁਹਾਨੂੰ ਕੱਟ ਪੀਸ ਦਿਖਾਵਾਂਗੇ ਜੀ ਕੱਢ ਕੇ, ਪਰ ਇੱਕ ਇੱਕ ਪੀਸ ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ ਦਿਖਾਵਾਂਗੇ। ਇਸ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ। ਤੁਹਾਨੂੰ ਬਾਟਮਾਂ ਵੀ ਨਾਲ ਮੈਚਿੰਗ ਮਿਲਣਗੀਆਂ ਜੀ, ਪੀਸ ਵੀ ਮਿਲਣਗੇ। ਠੀਕ ਹੈ ਜੀ, ਇਸ ਤੋਂ ਅੱਗੇ ਅਗਲਾ ਵੀ ਗੱਠ ਕੱਢਾਂਗੇ ਅਸੀਂ, ਤੁਹਾਨੂੰ ਦਿਖਾਵਾਂਗੇ ਕਿੱਦਾਂ ਦੇ ਪੀਸ ਹੈ ਜੀ ਸਾਰੇ। ਚੈੱਕ ਕਰੋ, ਦੇਖੋ ਜੀ, ਬਹੁਤ ਹੀ ਪਿਆਰੇ ਪਿਆਰੇ ਪੀਸ ਰਹਿਣ ਵਾਲੇ ਆ RASIYA ਦੇ। ਪੂਰਾ ਜਿਹੜਾ ਪਾਰਸਲ ਹੈ ਜੀ, ਆਰੀ ਵਰਕ ਵਾਲੇ ਪੀਸ ਰਹਿਣਗੇ ਜੀ। ਠੀਕ ਹੈ ਜੀ, ਪੂਰੇ ਪਾਰਸਲ ਦੇ ਨਾਲ ਬਾਟਮਾਂ ਮਿਲਣਗੀਆਂ। ਸਾਰੇ ਪੀਸਸ ਜਿਹੜੇ ਰਹਿਣਗੇ, ਇਹ ਵਾਲੀਆਂ ਵੀ ਕਾਫੀ ਪਹਿਲਾਂ ਡਿਮਾਂਡ ਸੀ ਇਹ ਵਾਲੇ ਪੀਸਾਂ ਦੀ ਵੀ। ਸਾਰੇ ਪੀਸ ਹੀ ਆਰੀ ਵਰਕ ਵਾਲੇ ਰਹਿਣ ਵਾਲੇ ਆ ਜੀ। ਦੇਖੋ ਜੀ, ਸਾਰੇ ਪੀਸਾਂ ਉੱਪਰ ਆਰੀ ਵਰਕ ਹੋਇਆ, ਸਾਰੇ ਪੀਸ ਆਰੀ ਵਰਕ ਦੇ ਰਹਿਣਗੇ। ਅਗਲੀ ਵੀਡੀਓ ਦੇ ਵਿੱਚ ਅਸੀਂ ਇਹ ਵਾਲੇ ਪੀਸ ਲੈ ਕੇ ਆਵਾਂਗੇ। ਠੀਕ ਹੈ ਜੀ, ਹੁਣ ਵਾਲੀ ਵੀਡੀਓ 'ਚ ਅਸੀਂ ਸਿਰਫ DASS ਦੇ ਹੀ ਪੀਸ ਦਿਖਾਵਾਂਗੇ ਜੀ, ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜਿਹੇ RASIYA ਬ੍ਰਾਂਡ ਦੇ ਪੀਸ ਰਹਿਣ ਵਾਲੇ ਆ। ਠੀਕ ਹੈ ਜੀ, ਇਸ ਤੋਂ ਅਗਲਾ ਜੀ ਪਾਰਸਲ ਵੀ ਪੂਰਾ ਆਰੀ ਵਰਕ ਵਾਲਾ ਰਹਿਣ ਵਾਲਾ ਹੈ। ਦੇਖੋ ਜੀ, ਇਹ ਵੀ ਪੂਰਾ ਆਰੀ ਵਰਕ ਵਾਲੇ ਪੀਸ ਹੈ। ਟੋਟਲ ਹੀ ਜੋ ਗੱਠ ਹੈ ਪੂਰੀ ਆਰੀ ਵਰਕ ਵਾਲੀ ਹੈ ਜੀ। ਦੇਖੋ, ਸਾਰੇ ਪੀਸ ਹੀ ਆਰੀ ਵਰਕ ਦੇ ਰਹਿਣ ਵਾਲੇ ਆ।
ਅਗਲੀ ਵੀਡੀਓ ਅਸੀਂ ਲੈ ਕੇ ਆਉਣੀ ਇਹਨਾਂ ਵਾਲੇ ਪੀਸਾਂ ਦੀ। ਇਹ ਵਾਲਾ ਪਾਰਸਲ ਵੀ ਇਹਦੇ ਵਿੱਚ ਪੂਰਾ ਆਰੀ ਵਰਕ ਵਾਲੇ ਹੀ ਰਹੂਗਾ ਜੀ, ਖਾਦੀ ਰਹੂਗੀ ਜੀ, ਆਰੀ ਵਰਕ ਰਹੂਗਾ ਜੀ, ਨਾਲ ਹੀ ਤੁਹਾਨੂੰ ਮੈਚਿੰਗ ਬੋਟਮਾਂ ਮਿਲਣ ਵਾਲੀਆਂ। ਠੀਕ ਹੈ ਜੀ, ਇਹ ਸਾਡੇ ਸੀਗੇ RASIYA ਦਾ ਜੋ ਬੰਦ ਪਾਰਸਲ ਤੁਹਾਨੂੰ ਦਿਖਾਇਆ ਓਪਨ ਕਰਕੇ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ DASS ਬ੍ਰਾਂਡ ਦੇ ਕੱਟ ਪੀਸ, ਜੋ ਅਸੀਂ ਤੁਹਾਨੂੰ ਇੱਕ ਇੱਕ ਪੀਸ ਖੋਲ ਕੇ ਦਿਖਾਵਾਂਗੇ ਤੇ ਅਗਲੀ ਵੀਡੀਓ ਅਸੀਂ ਲੈ ਕੇ ਆਵਾਂਗੇ RASIYA ਦੀ। ਪੀਸ ਬਹੁਤ ਸੋਹਣੇ ਆ ਜੀ, ਆਰੀ ਵਰਕ ਵਾਲੇ ਰਹਿਣਗੇ, ਖਾਦੀ ਵਿੱਚ ਰਹਿਣਗੇ, ਬਹੁਤ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਸਾਰੇ। ਸੀਰਤ ਕਲੈਕਸ਼ਨ ਆਈ ਹੈ ਜੀ ਸਾਡੇ ਕੋਲ ਕੱਟ ਪੀਸਾਂ ਦੇ ਵਿੱਚ, ਡਿਜੀਟਲ ਪ੍ਰਿੰਟ ਦੀਆਂ ਸ਼ਰਟਾਂ ਵੀ ਹੈ ਜੀ ਇਹਦੇ ਵਿੱਚ, ਜੋ ਅਸੀਂ ਉਹ ਵੀ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਲਓ ਜੀ, ਹੁਣ ਅਸੀਂ ਤੁਹਾਨੂੰ ਦਿਖਾਵਾਂਗੇ DASS ਦੇ ਕੱਟ ਪੀਸ, ਜੋ ਅਸੀਂ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ ਇੱਕ ਇੱਕ ਪੀਸ। ਚੈੱਕ ਕਰੋ ਜੀ, DASS ਬ੍ਰਾਂਡ ਦੇ ਕੱਟ ਪੀਸ ਲੈ ਕੇ ਆਏ ਹਾਂ, ਜੋ 125 ਰੁਪਏ ਪਰ ਮੀਟਰ ਰਹਿਣ ਵਾਲੇ ਆ। DASS ਦੀ ਲਿਵੀਆ ਕਾਟਨ ਹੈ, ਸਟੱਫ ਬਹੁਤ ਫਾਈਨ ਹੈ। ਤੁਸੀਂ ਬਾਏ ਕਰ ਰਹੇ ਹੋ ਸਾਡੇ ਕੋਲੋਂ, ਤੁਹਾਨੂੰ ਪਤਾ ਸਟੱਫ ਬਾਰੇ, ਜ਼ਿਆਦਾ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ। DASS ਬ੍ਰਾਂਡ ਬਾਰੇ ਬਹੁਤ ਹੀ ਫਾਈਨ ਸਟੱਫ ਹੁੰਦਾ ਤੇ ਬਿਲਕੁਲ ਪਿਓਰ ਕਾਟਨ। ਇਹ ਜਿਹੜੀ ਕੱਟ ਰਹੂਗੀ 360 ਦੀ ਰਹਿਣ ਵਾਲੀ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਦਾ ਘੇਰਾ ਬਣਦਾ ਜੀ 20 ਇੰਚ, ਠੀਕ ਹੈ ਜੀ, 19 ਇੰਚ, 360 ਦੇ ਵਿੱਚ ਉਹਨਾਂ ਦਾ ਪੂਰਾ ਕੰਪਲੀਟ ਸੂਟ ਬਣਦਾ, ਕਿਉਂਕਿ ਅਸੀਂ ਰੋਜ਼ ਸਟਿਚਿੰਗ ਕਰਦੇ ਹਾਂ, ਸਾਨੂੰ ਪਤਾ ਜੀ। 20 ਇੰਚ ਘੇਰ, 19 ਇੰਚ ਘੇਰ ਵਾਲੇ ਦਾ ਪੂਰਾ ਸਟ੍ਰੇਟ ਬਾਟਮ ਦੇ ਨਾਲ 360, 3.75 ਦੇ ਵਿੱਚ ਆਰਾਮ ਨਾਲ ਸੂਟ ਬਣ ਜਾਂਦਾ ਜੀ। ਆਹ ਚੈੱਕ ਕਰੋ ਜੀ, 275 ਦਾ ਪੀਸ ਹੈ। ਠੀਕ ਹੈ ਜੀ, 275 ਦਾ ਪੀਸ ਹੈ, 125 ਰੁਪਏ ਪਰ ਮੀਟਰ ਰਹਿਣਗੇ। ਜੋ ਪੀਸ 2 ਤੋਂ ਘੱਟ ਹੈ 100 ਰੁਪਏ ਰਹਿਣਗੇ ਜੀ। 175 ਹੈ, 100 ਰੁਪਏ ਮੀਟਰ ਲੱਗੂਗਾ ਤੁਹਾਨੂੰ। 175 ਦਾ ਪੀਸ ਹੋਇਆ। ਇਹ 360 ਹੈ ਜੀ। ਠੀਕ ਹੈ ਜੀ, 360 ਦੇ ਵਿੱਚ ਵੀ ਜਿਨ੍ਹਾਂ ਦਾ ਘੇਰਾ ਬਣਦਾ 19 ਇੰਚ, 20 ਇੰਚ, ਆਰਾਮ ਨਾਲ ਕੰਪਲੀਟ ਸੂਟ ਬਣਦਾ ਜੀ। ਸਟ੍ਰੇਟ ਬਾਟਮ ਦੇ ਨਾਲ ਬਣਾ ਕੇ ਦੇਖ ਲਿਓ ਤੁਸੀਂ। ਅਸੀਂ ਰੋਜ਼ ਦਾ ਸਾਡਾ ਸਟਿਚਿੰਗ ਦਾ, ਸਾਨੂੰ ਪਤਾ ਹੈ, ਆਰਾਮ ਨਾਲ ਸੂਟ ਬਣ ਜਾਂਦਾ। ਇਹ 3 ਮੀਟਰ ਦਾ ਸ਼ਰਟ ਪੀਸ ਹੈ ਜੀ, ਸੋਬਰ ਜਿਹਾ ਕਲਰ ਹੈ ਅੰਬੀਆਂ ਦੇ ਵਿੱਚ, ਬਹੁਤ ਸੋਬਰ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਜਿਹੜਾ ਪੀਸ ਰਹੂਗਾ ਜੀ, ਇਹ 2.5-3 ਮੀਟਰ ਦਾ ਪੀਸ ਹੈ ਜੀ। ਆਰਾਮ ਨਾਲ ਤੁਹਾਡੀ ਫਰੋਕ ਬਣ ਸਕਦੀ ਹੈ, ਬਹੁਤ ਸੋਹਣੀ ਫਰੋਕ ਬਣਦੀ ਹੈ ਜੀ 3 ਮੀਟਰ ਦੇ ਵਿੱਚ। 3 ਮੀਟਰ ਦਾ ਪੀਸ ਰਹੂਗਾ। ਪ੍ਰਿੰਟਿੰਗ ਬਹੁਤ ਸੋਹਣੀ ਯੂਨੀਕ ਜੀ ਪ੍ਰਿੰਟਿੰਗ ਹੁੰਦੀ ਹੈ ਜੀ ਇਹਨਾਂ ਦੀ DASS ਬ੍ਰਾਂਡ ਦੀ। ਇਹ ਵਾਲਾ ਦੇਖੋ ਜੀ, 280 ਹੈ ਜੀ। ਜਿਨ੍ਹਾਂ ਦੀ 2.5 ਮੀਟਰ 'ਚ ਸ਼ਰਟ ਨਹੀਂ ਬਣਦੀ, ਥੋੜੇ ਹੈਲਥੀ ਹੈ, 280 ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਲੈ ਸਕਦੇ ਹੋ ਸਾਡੇ ਕੋਲੋਂ। ਇਹ 2.5 ਮੀਟਰ ਦੀ ਸ਼ਰਟ ਹੈ, ਬਲੂ ਕਲਰ ਦੇ ਵਿੱਚ, ਨੇਵੀ ਬਲੂ ਕਲਰ ਹੈ, 2.5 ਮੀਟਰ ਦੀ ਸ਼ਰਟ ਰਹੂਗੀ ਜੀ। ਇਹ 2.25 ਮੀਟਰ ਦੀ ਕੱਟ ਵਿੱਚ ਸ਼ਰਟ ਪੀਸ ਰਹਿਣ ਵਾਲਾ, ਮਹਿਰੂਨ ਕਲਰ ਦੇ ਵਿੱਚ, ਵਾਈਨ ਮਹਿਰੂਨ ਜਿਹਾ ਕਲਰ ਹੈ, 2.25 ਮੀਟਰ ਦਾ ਸ਼ਰਟ ਪੀਸ ਰਹੂਗਾ ਜੀ। ਇਹ 295 ਹੈ ਜੀ। ਠੀਕ ਹੈ ਜੀ, ਫਰੋਕ ਵੀ ਬਣਾ ਸਕਦੇ ਹੋ, ਥੋੜਾ ਜਿਹਾ ਡਿਫੈਕਟ ਹੈ, ਪਰ ਇਹ ਜਿਹੜਾ ਪੀਸ ਹੈ ਤੁਹਾਨੂੰ 2.5 ਮੀਟਰ ਦੇ ਵਿੱਚ ਹੀ ਦਿੱਤਾ ਜਾਊਗਾ। ਹਲਕਾ ਜਿਹਾ ਡਿਫੈਕਟ ਹੈ, ਕੱਟ ਹੈ, ਪਰ ਇਹ 295 ਆ, 2.5 ਮੀਟਰ ਦੀ ਕੱਟ 'ਚ ਦਿੱਤਾ ਜਾਊਗਾ ਜੀ।
ਠੀਕ ਹੈ ਜੀ, ਪੇਮੈਂਟ ਤੁਹਾਨੂੰ 2.5 ਮੀਟਰ ਦੀ ਲੱਗੂਗੀ। ਇਹ ਹੈਗਾ 290 ਜੀ। ਪ੍ਰਿੰਟਿੰਗ ਦੇਖੋ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਰਹਿਣੀ ਹੈ ਜੀ ਪੀਸ ਦੀ। ਸੋਬਰ ਜਿਹਾ ਕਲਰ ਹੈ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੀ। 290 ਹੈ ਜੀ। ਇਹ 370 ਆ ਜੀ। ਜਿਨ੍ਹਾਂ ਦਾ ਘੇਰਾ ਹੈਗਾ 20, 19, ਆਰਾਮ ਨਾਲ ਤੁਹਾਡਾ ਸੂਟ ਬਣਨਾ ਜੀ ਸਟ੍ਰੇਟ ਬਾਟਮ ਦੇ ਨਾਲ। ਸਟ੍ਰੇਟ ਬਾਟਮ ਦੇ ਨਾਲ ਤੁਹਾਡਾ ਸੂਟ ਰੈਡੀ ਹੋ ਜਾਣਾ ਜੀ ਕੰਪਲੀਟ। ਇਹ ਚੈੱਕ ਕਰੋ ਜੀ, 265 ਹੈ। ਠੀਕ ਹੈ ਜੀ, 265 ਹੈ ਜੀ। ਥੋੜੀ ਜਿਹੀ ਲੈਂਥ ਜ਼ਿਆਦਾ 2.5 ਤੋਂ, ਜਿਨ੍ਹਾਂ ਦੀ ਲੈਂਥ ਜ਼ਿਆਦਾ ਆਰਾਮ ਨਾਲ ਲੈ ਸਕਦੇ ਹੋ। ਇਹ 175 ਹੈ ਜੀ, ਇਹ ਤੁਹਾਨੂੰ 175 ਦਾ ਹੀ ਪੈਣਾ। ਇਹ 100 ਰੁਪਏ ਮੀਟਰ ਪਊਗਾ ਜੀ। ਇਹ 2 ਮੀਟਰ ਦਾ ਪੀਸ ਹੈ, ਸੋਬਰ ਜਿਹਾ ਕਲਰ ਹੈ, ਦੇਖੋ ਘੁਲਿਆ ਮਿਲਿਆ ਜਿਹਾ, ਬਹੁਤ ਪਿਆਰਾ ਜਿਹਾ 2 ਮੀਟਰ ਦਾ ਸ਼ਰਟ ਪੀਸ ਹੈ ਜੀ। ਇਹ 3.5 ਮੀਟਰ ਦੀ ਕੱਟ ਵਿੱਚ ਹੈ ਜੀ, ਬਲੈਕ ਬੇਸ ਤੇ ਹੈ, 3.5 ਮੀਟਰ ਦੀ ਕੱਟ ਵਿੱਚ ਰਹੂਗਾ। ਇਹ ਵਾਲਾ ਪੀਸ ਪੂਰਾ ਸੂਟ ਮਿਲੂਗਾ ਜੀ ਤੁਹਾਨੂੰ, ਪਰ ਇਹ ਥੋੜਾ ਜਿਹਾ ਡਿਫੈਕਟਡ ਹੈ। ਇਹ ਤੁਹਾਨੂੰ ਸਿਰਫ 120 ਰੁਪਏ ਮੀਟਰ ਹੀ ਮਿਲਣਾ ਜੀ। ਠੀਕ ਹੈ ਜੀ, 550 ਦਾ ਸੂਟ ਪੈਣਾ ਤੁਹਾਨੂੰ ਇਹ। ਵੈਸੇ ਇਹ 625 ਦਾ ਸੂਟ ਪੈਂਦਾ, ਇਹ 550 ਦਾ ਸੂਟ ਪਊਗਾ ਜੀ। ਇਹ 275 ਹੈ ਜੀ। ਪ੍ਰਿੰਟਿੰਗ ਚੈੱਕ ਕਰੋ, ਬਹੁਤ ਪਿਆਰੀ ਜੀ ਘੁਲੀ ਮਿਲੀ ਜੀ ਪ੍ਰਿੰਟਿੰਗ ਹੈ, 275 ਹੈ। ਇਹ 2 ਮੀਟਰ ਦਾ ਸ਼ਰਟ ਪੀਸ ਰਹੂਗਾ ਜੀ, ਚੈੱਕ ਕਰੀ ਚੱਲੋ। ਠੀਕ ਹੈ ਜੀ, ਇਹ ਵਾਲਾ 2.5 ਮੀਟਰ ਦੀ ਸ਼ਰਟ ਰਹੂਗੀ ਜੀ। ਬੜਾ ਸੋਹਣਾ ਸੋਬਰ ਜਿਹਾ ਕਲਰ ਹੈ ਅੰਬੀਆਂ ਵਾਲਾ, ਚੈੱਕ ਕਰੋ ਜੀ, ਬਹੁਤ ਸੋਹਣਾ ਸੋਬਰ ਕਲਰ ਹੈ। 2.5 ਮੀਟਰ ਦੀ ਸ਼ਰਟ ਪੀਸ ਰਹੂਗੀ, ਸਕਾਈ ਬਲੂ ਕਲਰ ਦੇ ਵਿੱਚ ਆਊਗਾ ਜੀ ਪੀਸ। ਇਹ ਸ਼ਰਟ ਪੀਸ ਹੈ, ਇਹਦੇ ਵਿੱਚ ਤੁਹਾਨੂੰ 170 ਦਾ ਪੀਸ ਮਿਲੂਗਾ ਜੀ। 0.75 ਮੀਟਰ ਦਾ ਇੱਕ ਪੀਸ ਹੋਰ ਮਿਲੂਗਾ। ਜੇ ਤੁਸੀਂ ਫਰੋਕ ਬਣਾਉਣੀ ਹੈ ਤਾਂ ਉਹ ਵੀ ਸੋਹਣੀ ਜਿਹੀ ਰੈਡੀ ਕਰ ਸਕਦੇ ਹੋ। ਇਹ ਵਾਲਾ ਦੇਖੋ ਜੀ, ਇਹ ਵੀ 2 ਮੀਟਰ ਦਾ ਸ਼ਰਟ ਪੀਸ ਹੈ ਜੀ। 2 ਮੀਟਰ ਦਾ ਸ਼ਰਟ ਪੀਸ ਰਹੂਗਾ ਜੀ। ਇਹ 2.5 ਮੀਟਰ ਦਾ ਸ਼ਰਟ ਪੀਸ ਰਹੂਗਾ ਜੀ, ਸਕਾਈ ਬਲੂ ਕਲਰ ਦੇ ਵਿੱਚ, ਜੋ ਕਾਫੀ ਟ੍ਰੈਂਡਿੰਗ ਕਲਰ ਚੱਲ ਰਿਹਾ। ਨਾਲ ਬਾਟਮ ਲੈ ਲਓ, ਬਾਟਮ ਉੱਪਰ ਵਰਕ ਕਰਵਾ ਲਓ ਜੀ। 2.5 ਮੀਟਰ ਦਾ ਸ਼ਰਟ ਪੀਸ ਹੈ ਸਕਾਈ ਬਲੂ ਦੇ ਵਿੱਚ। ਇਹ 3 ਮੀਟਰ ਦਾ ਸ਼ਰਟ ਪੀਸ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਸੋਬਰ ਜਿਹੇ ਕਲਰ ਰਹਿਣ ਵਾਲੇ ਆ। ਇਹ 355, ਇਹ ਵੀ ਤੁਹਾਡਾ ਸੂਟ ਬਣ ਸਕਦਾ ਆਰਾਮ ਦੇ ਨਾਲ। ਇਹ 365 ਹੈ ਜੀ। 365 ਦੇ ਵਿੱਚ ਵੀ ਤੁਹਾਡਾ ਆਰਾਮ ਨਾਲ 19 ਇੰਚ, 20 ਇੰਚ ਘੇਰ ਵਾਲਿਆਂ ਦਾ ਆਰਾਮ ਨਾਲ ਸੂਟ ਰੈਡੀ ਹੁੰਦਾ ਸਟ੍ਰੇਟ ਬਾਟਮ ਨਾਲ ਜੀ। ਹਾਂਜੀ, ਇਹ 310 ਹੈ। 310 ਦੇ ਵਿੱਚ ਪ੍ਰਿੰਟਿੰਗ ਦੇਖੋ ਜੀ ਇਹਦੀ, ਬਹੁਤ ਹੀ ਪਿਆਰੀ ਜੀ ਹੈ। ਇਹ ਵੀ 3 ਮੀਟਰ ਦਾ ਪੀਸ ਹੈ ਜੀ, 3 ਮੀਟਰ ਦਾ ਪੀਸ ਰਹੂਗਾ। ਇਹ 3.25 ਮੀਟਰ ਦਾ ਪੀਸ ਰਹੂਗਾ ਜੀ। ਮੋਰ ਪੰਖੀਆ ਜਿਹਾ ਕਲਰ ਬੇਸ ਹੈ ਇਹਦਾ। ਠੀਕ ਹੈ ਜੀ, ਇਹ ਵਾਈਨ ਬੇਸ ਦੇ ਵਿੱਚ ਹੈ, 370 ਹੈ। 370 ਵਿੱਚ ਵੀ ਤੁਹਾਡਾ ਬਹੁਤ ਸੋਹਣਾ ਸੂਟ ਬਣਦਾ। ਠੀਕ ਹੈ ਜੀ, ਇਹ 330 ਹੈ। 330 ਦੇ ਵਿੱਚ ਵੀ ਤੁਸੀਂ ਜਿਹੜੇ ਆਰਾਮ ਨਾਲ ਪਤਲੇ 18 ਇੰਚ ਘੇਰ ਵਾਲੇ ਆ ਸੂਟ ਬਣਾ ਸਕਦੇ ਹੋ ਜੀ। ਇਹ ਵਾਲਾ ਵੀ 3 ਮੀਟਰ ਦਾ ਸ਼ਰਟ ਪੀਸ ਰਹੂਗਾ ਜੀ। 3 ਮੀਟਰ ਦਾ ਸ਼ਰਟ ਪੀਸ ਰਹਿਣ ਵਾਲਾ ਜੀ। ਇਹ 2 ਮੀਟਰ ਦਾ ਸ਼ਰਟ ਪੀਸ ਰਹੂਗਾ, ਚੈੱਕ ਕਰੋ। ਠੀਕ ਹੈ ਜੀ, ਇਹ 190 ਹੈ ਜੀ, 190 ਵਿੱਚ ਰਹੂਗਾ ਜੀ।
180 ਹੈ ਜੀ, 180 ਦੇ ਵਿੱਚ ਰਹੂਗਾ। ਜਿਨ੍ਹਾਂ ਦਾ ਪਤਲੀਆਂ ਫੋਲਡ ਕਰਕੇ ਸ਼ਰਟ ਬਣਦੀ ਹੈ, ਲੈ ਸਕਦੇ ਹੋ। ਪ੍ਰਿੰਟਿੰਗ ਦੇਖੋ ਜੀ, ਬਹੁਤ ਪਿਆਰੀ। ਥੋੜਾ ਜਿਹਾ ਓਪਨ ਕਰਦੀ ਹਾਂ ਮੈਂ। ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈ ਜੀ ਇਹਦੀ, ਦੇਖੋ। ਇਹ 2.5 ਮੀਟਰ ਦਾ ਸ਼ਰਟ ਪੀਸ ਹੈ ਜੀ, ਆਫ ਵਾਈਟ ਦੇ ਵਿੱਚ। ਸਟੱਫ ਦੇਖੋ, ਬਹੁਤ ਫਾਈਨ ਹੈ, ਜਿਵੇਂ ਸੰਧੂਰ ਮੈਚਿੰਗ ਸਟੱਫ ਆ ਰਿਹਾ ਜੀ, ਉਹ ਵਾਲਾ ਸਟੱਫ ਹੈ ਇਹ। 2.5 ਮੀਟਰ ਦਾ ਸ਼ਰਟ ਪੀਸ ਹੈ, ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ। ਇਹ ਕੰਥਾ ਵਰਕ ਦੇ ਉੱਪਰ ਆਊਗਾ ਜੀ, 2.5 ਮੀਟਰ ਦਾ ਸ਼ਰਟ ਹੈ, ਮਸਟਰਡ ਸ਼ੇਡ ਦੇ ਵਿੱਚ 2.5 ਮੀਟਰ ਦਾ ਸ਼ਰਟ ਪੀਸ ਰਹੂਗਾ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ 175 ਹੈ ਜੀ, 175 ਦੇ ਵਿੱਚ ਲੈ ਸਕਦੇ ਹੋ ਜੀ। ਇਹ 2.25 ਮੀਟਰ ਦਾ ਮਸਟਰਡ ਦੇ ਵਿੱਚ ਸ਼ਰਟ ਪੀਸ ਹੈ ਜੀ, 2.25 ਮੀਟਰ ਦੇ ਵਿੱਚ ਰਹੂਗਾ ਜੀ। ਇਹ ਵੀ 175 ਦੇ ਵਿੱਚ ਰਹੂਗਾ ਜੀ, ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ। 175 ਵਿੱਚ ਸ਼ਰਟ ਪੀਸ ਬਣਦਾ ਤੁਹਾਡਾ ਆਰਾਮ ਨਾਲ, ਜੋ ਪਤਲੇ ਆ ਜੀ, 19 ਇੰਚ 18 ਇੰਚ ਘੇਰ ਵਾਲੇ। 180 ਹੈ ਜੀ, 180 ਦੇ ਵਿੱਚ ਵੀ ਤੁਹਾਡਾ ਪੂਰਾ ਸ਼ਰਟ ਪੀਸ ਬਣਦਾ। ਇਹ ਵਾਲੀ ਨਾਲ ਤੁਸੀਂ ਬਾਟਮ ਲੈ ਸਕਦੇ ਹੋ 160 ਦੇ ਵਿੱਚ, ਠੀਕ ਹੈ ਜੀ। ਜਿਨ੍ਹਾਂ ਨੇ ਸਟ੍ਰੇਟ ਬਾਟਮ ਬਣਾਉਣੀ ਹੈ, 160 ਵਿੱਚ ਹੀ ਬਣ ਜਾਂਦੀ ਹੈ। 1 ਮੀਟਰ ਦਾ ਪੀਸ ਹੈ ਜੀ ਇਹ। ਇਹ 1.5 ਮੀਟਰ ਦਾ ਪੀਸ ਰਹੂਗਾ ਜੀ। ਇਹ 180 ਹੈ ਜੀ, ਐਦਾਂ ਲੈਮਨ ਕਲਰ ਦਾ ਕਲਰ ਹੈ, ਐਦਾਂ ਬਾਟਮ ਲੈ ਲਓ, 2.5 ਮੀਟਰ ਦੇ ਵਿੱਚ ਬਾਟਮ ਮਿਲੂਗੀ। ਪੀਸ 180 ਹੈ, 18 ਇੰਚ 19 ਇੰਚ ਘੇਰ ਆਰਾਮ ਨਾਲ ਤੁਹਾਡਾ 180 ਵਿੱਚ ਸ਼ਰਟ ਪੀਸ ਰੈਡੀ ਹੁੰਦਾ। ਇਹ 4 ਮੀਟਰ ਦਾ ਰਹੂਗਾ ਜੀ, ਇਹ 4 ਮੀਟਰ ਦੇ ਵਿੱਚ ਰਹੂਗਾ ਜੀ, ਬਲੈਕ ਕਲਰ ਦੇ ਵਿੱਚ। ਇਹ 1.5 ਮੀਟਰ ਦਾ ਰਹਿਣ ਵਾਲਾ ਜੀ। ਇਹ 3.5 ਮੀਟਰ ਦੀ ਕੱਟ ਵਿੱਚ ਹੈ ਜੀ, 3.5 ਮੀਟਰ ਦੀ ਵਿੱਚ ਵੀ ਤੁਸੀਂ ਆਪਣਾ ਸੂਟ ਬਣਾ ਸਕਦੇ ਹੋ ਜੀ, ਠੀਕ ਹੈ ਜੀ। ਇਹ 410 ਹੈ, 410 ਦਾ ਪੀਸ ਹੈ ਜੀ ਇਹ। 130 ਦਾ ਪੀਸ ਹੈ। ਇਹ ਬਾਟਮ ਲੈ ਸਕਦੇ ਹੋ ਨਾਲ ਤੁਸੀਂ, ਠੀਕ ਹੈ ਜੀ। ਬਾਟਮ ਤੁਹਾਨੂੰ 2 ਮੀਟਰ ਵਿੱਚ ਮਿਲੂਗੀ। ਇਹ 285 ਹੈ, ਇਹ 2 ਮੀਟਰ, ਠੀਕ ਹੈ ਜੀ, 2.75 ਮੀਟਰ ਤੱਕ ਰਹੂਗਾ ਜੀ। ਇਹ 160 ਹੈ, 4.5 ਮੀਟਰ ਦਾ ਕੱਪੜਾ ਬਣਦਾ ਜੀ, ਪੂਰਾ ਸੂਟ ਬਣਾ ਸਕਦੇ ਹੋ ਤੁਸੀਂ ਇਹਦਾ। ਦੇਖੋ ਜੀ, ਬਹੁਤ ਪਿਆਰਾ ਜਿਹਾ ਪੀਸ ਰਹੂਗਾ ਜੀ। ਇਹ ਇੱਕ ਪੈਂਟ ਹੈ, ਇੱਕ ਪੈਂਟ ਵਿੱਚ ਸ਼ਰਟ ਪੀਸ ਬਣਦਾ ਤੁਹਾਡਾ ਤੇ 2.25 ਮੀਟਰ ਦੀ ਬਾਟਮ ਹੈ ਜੀ। ਚੈੱਕ ਕਰੋ, 2.25 ਮੀਟਰ ਦੀ ਬਾਟਮ ਹੈ। ਤੇ ਇਹ ਵਾਲਾ ਚੈੱਕ ਕਰੋ ਜੀ, ਇੱਕ 360 ਹੈ, 360 ਦੇ ਵਿੱਚ ਵੀ ਤੁਸੀਂ ਆਪਣਾ ਕੰਪਲੀਟ ਸੂਟ ਬਣਾ ਸਕਦੇ ਹੋ। 3.75 ਮੀਟਰ ਰਹੇਗਾ ਜੀ ਕੱਪੜਾ ਇਹ, ਆਰਾਮ ਨਾਲ ਤੁਹਾਡਾ ਸੂਟ ਬਣਨਾ। ਪ੍ਰਿੰਟਿੰਗ ਬਹੁਤ ਪਿਆਰੀ ਹੈ। ਇਹ ਸਨ ਅੱਜ ਦੇ ਸਾਡੇ ਪੀਸ DASS ਦੇ। ਇਹਨਾਂ ਵਿੱਚ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।